ਤਿਸ ਭਾਵੈ ਨਾਨਕਾ। ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਆਨੰਦ ਗੁਣ ਨਿਧਾਨ, ਧੰਨ ਧੰਨ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਪਰਮ ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਤਨੇ ਵੀ ਆਪ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਹੋ, ਅੱਜ ਆਪਾਂ ਸਾਰੇ ਮਾਤਾ ਗੁਰਦੇਵ ਕੌਰ ਜਿਨ੍ਹਾਂ ਦੀ ਸਾਲਾਨਾ ਯਾਦ ਵਿੱਚ ਜੁੜ ਬੈਠੇ ਹਾਂ, ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਯਾਦ ਜਿੱਥੇ ਮਨਾ ਰਹੇ ਨੇ, ਨਾਲ ਨਾਲ ਆਪ ਸੰਗਤਾਂ ਨੂੰ ਵੀ ਗੁਰੂ ਕੇ ਚਰਨਾਂ ਦੇ ਨਾਲ ਜੋੜ ਰਹੇ ਨੇ। ਸੋ ਬੜੇ ਪਿਆਰ ਵਿੱਚ ਆਪ ਨੇ ਮੇਰੇ ਤੋਂ ਪਹਿਲਾਂ ਇਥੋਂ ਦੇ ਹਜ਼ੂਰੀ ਕੀਰਤਨੀਏ, ਜਿਨ੍ਹਾਂ ਪਾਸੋਂ ਬੜੇ ਪਿਆਰ ਨਾਲ ਗੁਰੂ ਕੀ ਬਾਣੀ ਦਾ ਕੀਰਤਨ ਇਹਨਾਂ ਪਾਸੋਂ ਆਪ ਨਿਤਾ ਪ੍ਰਤੀ ਸਰਵਣ ਕਰਦੇ ਹੋ ਔਰ ਅੱਜ ਵੀ ਉਹਨਾਂ ਨੇ ਬੜੇ ਪਿਆਰ ਵਿੱਚ ਮਾਤਾ ਜੀ ਦੀ ਯਾਦ ਵਿੱਚ ਆਪ ਨੂੰ ਸ਼ਬਦਾਂ ਦਾ ਗਾਇਨ, ਸ਼ਬਦਾਂ ਦਾ ਕੀਰਤਨ ਸਰਵਣ ਕਰਵਾਇਆ ਹੈ। ਸੋ ਆਓ, ਜਿਤਨਾ ਸਮਾਂ ਪ੍ਰਾਪਤ ਹੋਇਆ ਹੈ ਬੜੇ ਪਿਆਰ ਵਿੱਚ ਜੁੜ ਜਾਈਏ, ਰਸਨਾ ਕਰਕੇ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਸਤਿਗੁਰਾਂ ਦੇ ਬਚਨ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਆਪਣੇ ਵੱਡਿਆਂ ਦੀਆਂ ਯਾਦਾਂ ਮਨਾਉਣੀਆਂ, ਵੱਡਿਆਂ ਦੀਆਂ ਯਾਦਾਂ ਵਿੱਚ ਜੁੜਨਾ, ਇਹ ਪੁੱਤਰਾਂ ਦਾ ਕੰਮ ਹੁੰਦਾ ਹੈ ਔਰ ਪੁੱਤਰ ਹੀ ਆਪਣੇ ਬਜ਼ੁਰਗਾਂ ਦੀ ਯਾਦ ਮਨਾਉਂਦੇ ਨੇ। ਸਪੁੱਤਰ ਉਸ ਮਾਲਕ ਦੀ ਕਿਰਪਾ ਹੋ ਜਾਵੇ, ਸਤਿਗੁਰ ਨੇ ਕਿਰਪਾ ਕਰਕੇ ਇਹ ਜੋ ਸਮਾਂ ਭਾਵੇਂ ਆਪਾਂ ਯਾਦ ਮਨਾ ਰਹੇ ਹਾਂ, ਪਰ ਬਾਣੀ ਦੇ ਨਾਲ ਜਦੋਂ ਜੁੜ ਜਾਈਦਾ ਫਿਰ ਇਹ ਮਨੁੱਖਾ ਜਨਮ ਸਫਲ ਹੋ ਜਾਂਦਾ ਹੈ, ਇਹ ਸਮਾਂ ਸਫਲ ਹੋ ਜਾਂਦਾ ਹੈ, ਇਹ ਸਵਾਸ ਸਫਲ ਹੋ ਜਾਂਦੇ ਨੇ ਜਦੋਂ ਆਪਾਂ ਗੁਰੂ ਚਰਨਾਂ ਵਿੱਚ ਜੁੜ ਕਰਕੇ, ਗੁਰੂ ਕੀ ਸੰਗਤ ਵਿੱਚ ਜੁੜ ਕਰਕੇ ਇਹ ਸਵਾਸ ਜਿਹੜੇ ਲਏ ਜਾਂਦੇ ਨੇ, ਇਹ ਸਫਲ ਹੋ ਜਾਂਦੇ ਨੇ। ਸੋ ਆਓ ਬੜੇ ਪਿਆਰ ਵਿੱਚ ਜੁੜੀਏ ਸਾਰੇ, ਰਸਨਾ ਕਰਕੇ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ ਬੜੇ ਪਿਆਰ ਦੇ ਨਾਲ। ਹਰ ਹਰ ਨਾਮ।